ਬੀਬੀ ਕਿਹਨੂੰ ਮਿਲਣਾ ਮੁੜ ਕੇ? ਕੋਈ ਨਹੀਂ, ਤਸਦੀਕ ਹੈ।
ਮਾੜਾ ਮਾੜਾ ਕਾਕੇ ਨੂੰ ਕੈਮਰਾ।
ਅੱਜ ਅਸੀਂ ਕੈਂਪ ਲਾਇਆ ਡੇਰਾ ਬਾਬਾ ਨਾਨਕ ਵਿੱਚ। ਸਾਰੇ ਜ਼ਿਲ੍ਹੇ ਦੇ ਅਫਸਰ ਜਿਹੜੇ ਆ ਡੇਰਾ ਬਾਬਾ ਨਾਨਕ ਨਾਲ ਸੰਬੰਧਿਤ ਜਿੰਨੇ ਅਫਸਰ ਨੇ, ਡੀ ਸਾਹਿਬ ਨੇ, ਐਸ ਡੀ ਐਮ ਸਾਹਿਬ ਨੇ, ਸਾਡੇ ਰੂਰਲ ਡਿਵੈਲਪਮੈਂਟ ਵਾਲੇ ਆ, ਸਾਡੇ ਮੰਡੀ ਬੋਰਡ ਆ, ਜਿੰਨੇ ਵੀ ਆ, ਅਸੀਂ ਕੈਂਪ ਲਾਇਆ ਲੋਕਾਂ ਦੀਆਂ ਸ਼ਿਕਾਇਤਾਂ ਸੁਣਨ ਵਾਸਤੇ, ਕਰਨ ਵਾਸਤੇ ਕਿ ਪਿੰਡ ਦਾ ਕੀ ਕੰਮ ਆ, ਕੀ ਨਹੀਂ ਕਿਸੇ ਦਾ ਕੰਮ ਹੋਇਆ। ਕਿਉਂਕਿ ਬਹੁਤ ਲੋਕ ਕਾਲਾਂ ਕਰੀ ਜਾਂਦੇ ਸੀ ਜੀ ਸਾਡਾ ਆਹ ਕੰਮ ਨਹੀਂ ਹੋ ਰਿਹਾ ਜੀ ਸਾਡਾ। ਅਸੀਂ ਕਿਹਾ ਇੱਕ ਦਿਨ ਕੈਂਪ ਲਾ ਦਿੰਦੇ, ਤੁਸੀਂ ਲਿਖ ਕੇ ਲਿਆਓ। ਤਾਂ ਜੇ ਲਿਖ ਕੇ ਲਿਆ ਦੇ ਔਰ ਅਸੀਂ ਇਹਨਾਂ ਦਾ ਸਾਰਿਆਂ ਦਾ ਨਿਪਟਾਰਾ ਜਿਹੜਾ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜਾ ਜਿੰਨੀਆਂ ਵੀ ਅੱਜ ਕੰਪਲੇਂਟਸ ਆਉਣਗੀਆਂ, ਸ਼ਿਕਾਇਤਾਂ ਆਉਣਗੀਆਂ, ਸਰਕਾਰ ਨੇ ਫੈਸਲਾ ਕੀਤਾ, ਸਾਡੇ ਮੁੱਖ ਮੰਤਰੀ ਸਾਹਿਬ ਨੇ, ਮਾਨ ਸਾਹਿਬ ਨੇ ਫੈਸਲਾ ਕੀਤਾ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਸਾਰੀਆਂ ਸਮੱਸਿਆਵਾਂ ਜਿਹੜੀਆਂ ਜਿੱਥੇ ਵੀ ਰਹੀਆਂ, ਅਸੀਂ ਰੋਜ਼ ਲਾਉਂਦੇ। ਪਰਸੋਂ ਹੀ ਨਾਲੇ ਲਾਇਆ ਸੀ ਮੈਂ ਕੈਂਪ, ਅਸੀਂ ਲਾਉਂਦੇ ਰੋਜ਼ ਲੋਕਾਂ ਦੀਆਂ ਸ਼ਿਕਾਇਤਾਂ ਸੁਣਦੇ। ਸੋ ਅੱਜ ਡੇਰੇ ਦੀ ਵਾਰੀ ਆ, ਜਿੰਨੀਆਂ ਵੀ ਕੰਪਲੇਂਟਸ ਆਉਣਗੀਆਂ ਇੱਕ ਮਹੀਨੇ ਦੇ ਵਿੱਚ ਦਾ।
ਜਿਮਨੀ ਚੋਣ ਕਰਕੇ ਤਾਂ ਨਹੀਂ ਲੱਗ ਰਿਹਾ?
ਨਹੀਂ ਨਹੀਂ ਨਹੀਂ, ਜਿਵੇਂ ਜੋ ਤੂੰ ਕਰਨਾ ਚਾਹ, ਸਾਡਾ ਵਿਕਾਸ ਦਾ ਏਜੰਡਾ ਯਾਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਅਸੀਂ ਰੋਜ਼ ਹੀ ਲਾਉਂਦੇ, ਮੈਂ ਤੁਹਾਡੇ ਗੁਆਂਢ ਰਮਦਾਸ ਅਜੇ ਪਰਸੋਂ ਲਾਇਆ। ਅਸੀਂ ਰੋਜ਼ ਕੈਂਪ ਲਾਉਂਦੇ ਹਾਂ ਰੋਜ਼ ਹੀ, ਕਿਉਂਕਿ ਡੇਰੇ ਬਾਬਾ ਨਾਨਕ ਦੇ ਬਹੁਤ ਸਾਰੇ ਆਪਣੇ ਕੋਲ ਜਾਂਦੇ ਸੀ ਵਿਅਕਤੀ, ਤੇ ਉਹਨਾਂ ਨੂੰ ਅਸੀਂ ਕਿਹਾ ਚੱਲ ਇੱਕ ਦਿਨ ਲਾ ਲੈਂਦੇ ਹਾਂ, ਸਾਰੇ ਇੱਥੇ ਆ ਜਾਣ ਤੇ ਜੋ ਵੀ ਆ ਉਹਨਾਂ ਦੇ ਕੰਮ ਕਾਰ ਆਪਾਂ ਕਰਾਂਗੇ।
ਪੰਚਾਇਤੀ ਚੋਣਾਂ ਬਾਰੇ ਕੀ ਕਹਿੰਦੇ, ਕਦੋਂ ਕਰਾਈਆਂ ਜਾਣਗੀਆਂ?
ਮੇਰਾ ਖਿਆਲ ਹੈ ਇਸ ਸਾਲ ਦੇ ਐਂਡ 'ਚ।
ਹੋ ਜਾਣਗੀਆਂ। ਤੇ ਸਰ, ਇੱਕ ਅ, ਪ- ਜਿਮਨੀ ਚੋਣ ਆ ਰਹੀ ਹੈ ਕੋਈ, ਡੇਰਾ ਬਾਬਾ ਨਾਨਕ ਹਾਲੇ ਤੱਕ ਕੈਂਡੀਡੇਟ ਅਨਾਉਂਸ ਨਹੀਂ ਕੀਤਾ ਤੁਸੀਂ ਕੋਈ?
ਨਹੀਂ ਨਹੀਂ, ਕੈਂਡੀਡੇਟ ਅਜੇ ਤੇ ਪ੍ਰਕਿਰਿਆ ਸ਼ੁਰੂ ਸ਼ੁਰੂ ਨਹੀਂ ਹੋਈ। ਜਦੋਂ ਪ੍ਰਕਿਰਿਆ ਸ਼ੁਰੂ ਹੋ ਗਈ, ਪਾਰਟੀ ਸਰਵੇ ਕਰ ਰਹੀ ਹੈ, ਜਿਹੜਾ ਪਾਰਟੀ ਨੂੰ ਵਧੀਆ ਉਮੀਦਵਾਰ ਲੱਗਾ ਪਾਰਟੀ ਚੋਂ। ਸਾਡੀ ਪਾਰਟੀ ਬਹੁਤ ਵਧੀਆ ਯੂਨਿਟ ਹੈ ਇੱਥੇ, ਬੜੇ ਵਧੀਆ ਬੜੇ ਬੰਦੇ ਕੰਮ ਕਰਨ ਵਾਲੇ ਆ। ਸੋ ਪਾਰਟੀ ਆਪਣਾ ਐਨਾਲਿਸਿਸ ਕਰਕੇ, ਆਪਣਾ ਸਰਵੇ ਕਰਕੇ ਜਿਹੜੇ ਵੀ ਬੰਦੇ ਦੇ ਹੱਕ ਸਾਹਮਣੇ ਆਏ।
ਦੂਜੀ ਪਾਰਟੀਆਂ ਦੇ ਬੰਦੇ ਵੀ ਬੜੇ ਤਰਲੋ ਮੱਛੀ ਹੁੰਦੇ, ਕਿਤੇ ਉਹ ਇਰਾਦਾ ਤਾਂ ਨਹੀਂ ਬਦਲ ਗਏ?
ਨਹੀਂ ਨਹੀਂ, ਕੋਈ ਤਰਲੋ ਮੱਛੀ ਹੋਵੇ ਨਾ ਹੋਵੇ, ਵੈਸੇ ਤੇ ਅਸੀਂ ਮਤਲਬ ਹਰ ਇੱਕ ਨੂੰ ਕਹਿੰਦੇ ਜਿਹੜਾ ਪੰਜਾਬ ਦਾ ਭਲਾ ਚਾਹੁੰਦਾ ਹੋਵੇ, ਸਭ ਲਈ ਦਰਵਾਜ਼ੇ ਖੁੱਲ੍ਹੇ ਆ। ਪਰ ਅਸੀਂ ਟਿਕਟ ਜੋ ਆ ਸਾਡੀ ਪਾਰਟੀ ਸਰਵੇ ਕਰਕੇ ਦਊਗੀ, ਜਿਹੜਾ ਬੰਦਾ ਜਿੱਤਣ ਵਾਲਾ ਉਹਨੂੰ ਅਸੀਂ ਟਿਕਟ।
ਇੱਕ ਸਰ, ਇੱਥੇ ਤੁਸੀਂ ਆਏ ਹੋ ਤੇ ਡੇਰਾ ਬਾਬਾ ਨਾਨਕ ਇਤਿਹਾਸਕ ਨਗਰੀ ਹੈ, ਨਾਲ ਨਾਰੋਵਾਲ ਚਾਰ ਕਿਲੋਮੀਟਰ ਤੇ ਆ। ਉੱਥੇ ਚਾਰ ਯੂਨੀਵਰਸਿਟੀਆਂ ਨੇ, ਇੱਥੇ ਇੱਕ ਕਾਲਜ ਵੀ ਨਹੀਂ ਹੈਗਾ, ਜਿਹੜਾ ਕਿ ਇਤਿਹਾਸਕ ਇੰਟਰਨੈਸ਼ਨਲ ਸਿਟੀ ਹੈ ਡੇਰਾ ਬਾਬਾ ਨਾਨਕ। ਲੜਕੀਆਂ ਇੱਥੋਂ ਪੰਜਾਹ ਕਿਲੋਮੀਟਰ ਜਾਂਦੀਆਂ ਨੇ ਬ- ਅੰਮ੍ਰਿਤਸਰ ਜਾਂ ਗੁਰਦਾਸਪੁਰ ਪੜ੍ਹਨ ਵਾਸਤੇ। ਉਹਦੇ ਬਾਰੇ ਕੁਝ ਕਰ ਰਹੇ ਹੋ ਤੁਸੀਂ?
ਨਹੀਂ ਨਹੀਂ, ਕੋਈ ਨਹੀਂ, ਕਰਾਂਗੇ। ਉਹਦੇ ਬਾਰੇ ਦੇਖ ਲੈਂਦੇ ਅਸੀਂ, ਉਹਦੀ ਪ੍ਰਪੋਜ਼ਲ ਕਰਾਉਂਦੇ। ਡੀ ਸਾਹਿਬ ਬੈਠੇ, ਅੱਜ ਹੀ ਦੇਖ ਲੈਂਦੇ ਹਾਂ। ਇਸ ਤੋਂ ਬਾਅਦ ਜੇ ਉੱਥੇ ਕੋਈ ਕਾਲਜ ਦੀ ਜ਼ਰੂਰਤ ਹੋਈ ਤੇ ਆਪਾਂ ਜ਼ਰੂਰ ਕਰਾਵਾਂਗੇ, ਕੋਈ ਕਿਉਂ ਨਹੀਂ ਕਰਾਵਾਂਗੇ।
ਇੱਕ ਸਰ, ਇੱਥੇ ਆਧਾਰ ਕਾਰਡ ਜਿਹੜੀ ਬਣਾਉਣ ਦੇ ਸੰਬੰਧ 'ਚ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਲੋਕਾਂ ਨੂੰ। ਪ੍ਰਾਈਵੇਟ ਹੈ ਇੱਥੇ ਖੁੱਲ੍ਹੀ, ਉੱਥੇ ਜਾ ਕੇ ਲੋਕਾਂ ਨੂੰ ਬਣਾਉਣੇ ਪੈਂਦਾ ਦੋ ਸੌ ਰੁਪਇਆ ਦੇ ਕੇ। ਜੇ ਇੱਥੇ ਸਹੂਲਤ ਮਿਲੇ ਤਾਂ ਲੋਕਾਂ ਨੂੰ ਫਾਇਦਾ ਮਿਲੇ।
ਨਾ, ਕੋਈ ਨਹੀਂ, ਅਸੀਂ ਕੈਂਪ ਇਸੇ ਕਰਕੇ ਲਾਇਆ, ਸਾਡੇ ਕੋਲ ਬਹੁਤ ਆਈਆਂ ਆਧਾਰ ਕਾਰਡ ਵਾਲੀਆਂ।
ਆਧਾਰ card sir, Aadhaar card ਨਹੀਂ ਬਣਦੇ।
ਆਧਾਰ ਕਾਰਡ ਜਿਹੜਾ ਉਹ ਉਹਦਾ ਅਸੀਂ ਕੀ ਕਰਦੇ ਹਾਂ ਕਿ ਪਿੰਡ ਵਾਈਜ਼ ਆਪਣੇ ਕਹਿ ਕੇ, ਆਪਣੇ ਮਹਿਕਮੇ ਨੂੰ ਕਹਿ ਕੇ ਉਹਦਾ ਕੈਂਪ ਵੀ ਬਕਾਇਦਾ ਲਵਾ ਦਿੰਦੇ।
ਆਪਾਂ ਲਗਵਾ ਦਿੰਦੇ ਪਿੰਡ ਵਾਈਜ਼।
ਪਰ ਅੱਜ ਵੀ ਬੜੀਆਂ ਦਰਖਾਸਤਾਂ ਆਈਆਂ ਜਿਹੜੇ ਲੋਕ ਕਹਿੰਦੇ ਸਾਡਾ ਆਧਾਰ ਕਾਰਡ ਬਣਨਾ ਚਾਹੀਦਾ, ਪਰ ਅਸੀਂ ਜੇ ਕੋਈ ਆਧਾਰ ਕਾਰਡਾਂ ਦੇ ਨਾਂ ਦੇ ਉੱਤੇ ਲੁੱਟ ਖਸੁੱਟ ਕਰਦਾ, ਉਹ ਨਹੀਂ ਕਰਦੇ।
ਧਾਲੀਵਾਲ ਸਾਹਿਬ, ਹੈਰੀਟੇਜ ਸਟਰੀਟ ਬਣਾਈ ਹੈ ਬਹੁਤ ਸੋਹਣੀ ਡੇਰਾ ਬਾਬਾ ਨਾਨਕ 'ਚ, ਪਰ ਜਿਹੜੇ ਦੁਕਾਨਦਾਰ ਨੇ ਉਹਨਾਂ ਨੇ ਇਨਕਰੋਚਮੈਂਟ ਕੀਤੀ ਹੈ, ਸਬਜ਼ੀ ਵਾਲੇ, ਫਰੂਟ ਵਾਲੇ, ਭਾਂਡਿਆਂ ਵਾਲੇ, ਉਹਨਾਂ ਬਾਰੇ ਕੁਝ ਕਰ ਰਹੇ ਹੋ ਠੋਸ ਕਾਰਵਾਈ?
ਨਹੀਂ, ਉਹਨਾਂ ਨੂੰ ਇੱਕ ਵਾਰ ਸੱਦ ਕੇ ਕਹਾਂਗੇ ਕਿ ਭਾਈ ਸਾਹਿਬ, ਤੁਹਾਡੇ ਗਾੜੀ ਹੱਥ ਜੋੜੇ, ਕਿਉਂਕਿ ਡੇਰਾ ਬਾਬਾ ਨਾਨਕ ਬਹੁਤ ਵੱਡਾ ਇਤਿਹਾਸਕ ਸਾਡੇ ਪਹਿਲੀ ਪਾਤਸ਼ਾਹੀ ਦਾ ਘਰ ਹੈ, ਤੇ ਹੱਥ ਜੋੜ ਕੇ ਕਹਾਂਗੇ, ਜੇ ਕੋਈ ਫੇਰ ਉਹਨਾਂ ਮੰਨੂਗਾ ਤਾਂ ਫੇਰ ਤਾਂ ਵੀ ਕਾਨੂੰਨੀ ਕਾਰਵਾਈ ਕਰਾਂਗੇ। ਪਹਿਲਾਂ ਹੱਥ ਜੋੜ ਕੇ ਕਹਾਂਗੇ।
ਧੰਨਵਾਦ।
ਹਾਂ।
ਆਇਆ ਗਿਆ ਮੁਸ਼ਕਲਾਂ ਸੁਣੀ ਗਈਆਂ, ਕੀ ਕੀ ਲੋਕਾਂ ਦੀਆਂ ਜਿਹੜੀ ਮੁਸ਼ਕਲਾਂ ਆਈਆਂ?
ਅ, ਦੇਖੋ ਜੀ, ਜਦੋਂ ਮੈਂ ਇਲੈਕਸ਼ਨ ਟਾਈਮ ਵੀ ਆਉਂਦਾ ਸੀ, ਉਦੋਂ ਵੀ ਲੋਕ ਸਮੱਸਿਆਵਾਂ ਦੱਸਦੇ ਸੀ ਆਪਣੀ, ਤੇ ਮੈਂ ਉਹਨਾਂ ਨਾਲ ਵਾਅਦਾ ਕੀਤਾ ਸੀ ਵੀ ਅ, ਜਦੋਂ ਵੀ ਅ, ਸਮਾਂ ਮਿਲੂਗਾ ਆਪਾਂ ਉਹ ਸਮੱਸਿਆਵਾਂ ਦਾ ਹੱਲ ਕਰਾਂਗੇ। ਸੋ ਅ, ਜਦੋਂ ਵੀ ਮੈਂ ਆਇਆ, ਇੱਥੋਂ ਦੇ ਕਾਫੀ ਰੁਕੇ ਹੋਏ ਕੰਮ ਨੇ ਜਿਹੜੇ ਲੋਕ ਦੱਸ ਰਹੇ ਸੀ। ਅੱਜ ਆਪਾਂ ਕੈਂਪ ਲਾਇਆ ਜੀ, ਸਾਰੇ ਅਫਸਰ ਸਾਹਿਬਾਨਾਂ ਨੂੰ ਬੁਲਾਇਆ, ਆਪਣੇ ਲੋਕਾਂ ਨੂੰ, ਮੋਹਤਬਾਰਾਂ ਨੂੰ ਵੀ ਕਿਹਾ ਵਾ ਵੀ ਜਿਹੜੀ ਜਿਹੜੀਆਂ ਤੁਹਾਡੇ ਪਿੰਡਾਂ ਦੀਆਂ ਸਮੱਸਿਆਵਾਂ ਨੇ ਉਹ ਸਾਨੂੰ ਦੱਸੋ, ਆਪਾਂ ਉਹਨਾਂ ਨੂੰ ਤਰਜੀਹ ਦੇ ਕੇ ਉਹਨਾਂ ਦਾ ਕੰਮ ਕਰਵਾਈਏ।
ਸਿਰਫ ਸਾਰੇ ਆਪਣੇ ਜਿੰਨੀ ਚੋਣਾਂ ਨੂੰ ਲੈ ਕੇ ਲਾਇਆ ਗਿਆ ਕੈਂਪ?
ਨਹੀਂ ਜੀ, ਗੱਲ ਜਿਮਨੀ ਚੋਣਾਂ ਦੀ ਨਹੀਂ ਜੀ।
ਜਿੰਮੀ ਚੋਣਾਂ ਬਣਾਏ ਜਾਏ।
ਜਿਹਦੇ ਹੁਣ ਘਰ ਦੇ ਬਾਹਰ ਦੀ ਗਲੀ ਟੁੱਟੀ ਆ, ਉਹਨੂੰ ਤੇ ਉਹਦੀ ਗਲੀ ਨਾਲ ਮਤਲਬ ਆ, ਉਹਨੂੰ ਚੋਣਾਂ ਨਾਲ ਥੋੜਾ ਮਤਲਬ ਆ ਜੀ। ਸੋ ਕਹਿਣ ਦਾ ਭਾਵ ਹਰ ਇਹ, ਅ, ਬੰਦਾ ਹੁੰਦਾ ਜਿਹਦਾ ਕੰਮ ਹੋ ਜਾਵੇ ਉਹਨੂੰ ਖੁਸ਼ੀ ਹੁੰਦੀ ਹੈ ਇਹ ਗੱਲ।
ਸਰ, ਇਹ ਤੱਕ ਸਰਪੰਚੀਆਂ ਅਨਾਉਂਸ ਨਹੀਂ ਕੀਤੀ ਗਈਆਂ, ਸਿਰਫ ਦੋ ਢਾਈ ਸਾਲ ਦਾ ਸਮਾਂ ਰਹਿ ਗਿਆ।
ਹੂੰ ਇਹ ਦੇਖੋ ਜੀ, ਅ, ਜਦੋਂ ਵੀ ਸਮਾਂ ਅ, ਹਰ, ਕਿਉਂਕਿ ਤੁਹਾਡੇ ਸਾਹਮਣੇ ਜਲੰਧਰ ਦੀ ਇਲੈਕਸ਼ਨ ਆ ਗਈ, ਉਹ ਤੋਂ ਪਹਿਲਾਂ ਲੋਕ ਸਭਾ ਦੀ ਇਲੈਕਸ਼ਨ ਆ ਗਈ, ਜਦੋਂ ਦਾ ਇਲੈਕਸ਼ਨਾਂ ਦਾ ਦੌਰ ਚੱਲਣ ਦੇ, ਇਹ ਵੀ ਅ, ਜਦੋਂ ਸਮਾਂ ਆ ਜਾਊਗਾ ਹੋ।
ਸਰ, ਡੇਰਾ ਬਾਬਾ ਨਾਨਕ ਜਿਮਨੀ ਚੋਣ ਵਾਸਤੇ ਅਜੇ ਤੱਕ ਕੋਈ ਕੈਂਡੀਡੇਟ ਅਨਾਉਂਸ ਨਹੀਂ ਹੋਇਆ।
ਹਾਂ, ਦੇਖੋ, ਉਹ ਇਹ ਪਾਰਟੀ ਨੇ ਡਿਸਾਈਡ ਕਰਨਾ ਕਿ ਇਹ ਅ, ਕੋਈ ਪਤਾ ਨਹੀਂ ਜੀ, ਪਾਰਟੀ ਦਾ ਜ- ਜਿਹੜਾ ਸਰਵੇ ਹੋਣਾ ਹੈ ਉਹਦੇ ਵਿੱਚੋਂ ਕੋਈ ਆਮ ਬੰਦਾ ਵੀ ਅੱਗੇ ਆ ਸਕਦਾ ਹੈ, ਕਿਉਂਕਿ ਲੋਕ ਡਿਸਾਈਡ ਕਰਨਗੇ ਜੀ ਕਿਹਨਾਂ ਨੂੰ ਲੋਕਾਂ ਨੇ ਵੋਟਾਂ ਪਾਉਣੀਆਂ ਨੇ।
ਕਿਸੇ ਬਾਹਰੀ ਉਮੀਦਵਾਰ ਨੂੰ ਤਾਂ ਉਤਾਰਿਆ ਜਾਏਗਾ?
ਅਹ ਦੇਖੋ, ਹਾਲੇ ਤੇ ਇਸ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ ਜੀ, ਠੀਕ ਹੈ ਜੀ। ਹਾਲ ਦੀ ਘੜੀ ਤੇ ਸਾਡੇ ਵਰਕਰ ਸਾਹਿਬਾਨ ਜਿਹੜੇ ਨੇ ਉਹ ਆਪ ਹੀ ਬੜੇ ਤਗੜੇ ਹੋ ਕੇ ਲੱਗੇ ਪਏ ਨੇ। ਅੱਗੋਂ ਦੇਖੋ, ਪ੍ਰਮਾਤਮਾ ਜੋ ਵੀ ਕਰੂਗਾ ਵਧੀਆ ਕਰੂਗਾ।
ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੀ ਰਹਿਨੁਮਾਈ ਹੇਠ ਲੱਗਿਆ। ਪਿੰਡਾਂ ਦੇ ਵਿਕਾਸ ਦੇ ਕੰਮਾਂ ਨੂੰ ਲੈ ਕੇ, ਜਿਹੜੇ ਲੰਮੇ ਸਮੇਂ ਤੋਂ ਪਿੰਡਾਂ 'ਚ, ਡੇਰਾ ਬਾਬਾ ਨਾਨਕ ਦੇ ਪਿੰਡਾਂ 'ਚ ਵਿਕਾਸ ਨਹੀਂ ਹੋ ਸਕਿਆ, ਵਿਕਾਸ ਦੇ ਕੰਮਾਂ ਨੂੰ ਲੈ ਕੇ ਅੱਜ ਬਲਾਕ ਡੇਰਾ ਬਾਬਾ ਨਾਨਕ 'ਚ ਉਹਦੇ ਸਬੰਧ 'ਚ ਜਿਹੜਾ ਅੱਜ ਕੈਂਪ ਜਿਹੜਾ ਉਹ
ਸਰ, ਕਿਹੜੀ ਕਿਹੜੀਆਂ ਮੁਸ਼ਕਲਾਂ ਦੇ ਜਿਹੜੇ ਸੰਬੰਧ ਵਿੱਚ ਜਿਹੜਾ ਕਿ ਅੱਜ ਜਿਹੜਾ ਅੱਜ ਕੈਂਪ ਲੱਗਾ ਤੇ ਕਿੰਨੇ ਚਿਰ 'ਚ ਜਿਹੜਾ ਜਿਹੜਾ ਇਹਨੂੰ ਅਮਲੀ ਜਾਮਾ ਜਿਹੜਾ ਪਹਿਨਾਇਆ ਜਾਏ?